ਭਾਈ, ਜੋ ਸਾਡੇ ਨਾਲ ਹੋਇਆ, ਬਹੁਤ ਗਲਤ ਹੋਇਆ, ਉਹ ਬਹੁਤ ਜ਼ਿਆਦਾ।
ਪਹਿਲੇ ਤਾਂ ਭਾਜੀ ਸਾਨੂੰ ਅੱਧਾ ਘੰਟਾ ਟੇਬਲ ਨਹੀਂ ਮਿਲਿਆ, ਅੱਧਾ ਘੰਟਾ ਸਾਨੂੰ ਪਾਣੀ ਨਹੀਂ ਮਿਲਿਆ।
ਅੱਧਾ ਘੰਟਾ ਪਾਣੀ ਨਹੀਂ ਮਿਲਿਆ ਤਿੰਨ ਪਾਣੀ ਆਉਣ ਤੋਂ ਬਾਅਦ ਅੱਧੇ ਘੰਟੇ ਬਾਅਦ ਤਿੰਨ ਗਲਾਸ ਮਿਲੇ ਨੇ, ਅਸੀਂ ਚਾਰ ਮੈਂਬਰ ਹੈਗੇ ਆ, ਗਲਾਸ ਵੀ ਤਿੰਨ ਆਏ ਸਾਡੇ।
ਠੀਕ ਹੈ। ਠੀਕ ਹੈ, ਫਿਰ ਸਾਡਾ ਆਰਡਰ ਆਇਆ ਦੋ ਘੰਟੇ ਬਾਅਦ। ਤੇ ਫਿਰ ਤੁਸੀਂ ਸਾਨੂੰ ਉਲਟਾ ਚੂਹਾ ਖਵਾ ਰਹੇ ਹੋ।
ਹੋ ਸਕਦੀ ਹੈ, ਦੇਖੋ ਗਲਤੀ ਤੁਸੀਂ, ਮੈਂ ਤਾਂ ਕਹਿੰਦਾ ਭਾਜੀ, ਤੁਸੀਂ ਸਿਰਫ ਮੇਰੀ ਜਗ੍ਹਾ ਤੇ ਖੜ ਕੇ ਦੇਖੋ।
ਉਹ ਨਹੀਂ ਭਾਜੀ, ਫਿਰ ਤੁਹਾਡਾ ਤੁਸੀਂ ਪੈਸੇ ਕਮਾ ਰਹੇ ਤੁਹਾਡੇ, ਅਸੀਂ ਕਿੱਦਾਂ ਆ ਜਾਈਏ ਤੁਹਾਡੀ ਜਗ੍ਹਾ ਤੇ?
ਭਾਜੀ, ਤੁਸੀਂ ਪੈਸੇ ਕਮਾ ਰਹੇ ਹੋ, ਤੁਹਾਡੀ ਜਗ੍ਹਾ ਤੇ ਕਿਉਂ ਨਾ ਖੜ ਕੇ ਦੇਖੀਏ? ਤੁਸੀਂ ਭਾਜੀ ਪੈਸੇ ਕਮਾ ਰਹੇ ਹੋ।
ਅਸੀਂ ਹੁਣ ਚਾਰ ਬੰਦੇ ਆਏ ਆ, ਘੱਟੋ ਘੱਟ ਤਿੰਨ ਜਾਂ ਚਾਰ ਹਜ਼ਾਰ ਦਾ ਤਾਂ ਖਾਵਾਂਗੇ ਹੀ।
ਭਾਜੀ, ਮੈਂ ਤੁਹਾਨੂੰ ਕੁਝ ਕਹਿ ਹੀ ਨਹੀਂ ਰਿਹਾ ਭਾਜੀ, ਮੈਂ ਤੇ
ਨਹੀਂ ਵੀਰੇ, ਸਾਡੇ ਕਿਸੇ ਨੂੰ ਕੁਝ ਹੋ ਜਾਂਦਾ, ਉਹਦਾ ਜ਼ਿੰਮੇਦਾਰ ਸੀਗੇ ਤੁਸੀਂ?
ਮੈਂ ਤੁਹਾਨੂੰ ਕਹਿ ਤਾਂ ਰਿਹਾ, ਸਾਡੇ ਨਾਲ ਜ਼ਿੰਦਗੀ 'ਚ ਕਿੰਨੇ ਸਾਲ ਹੋ ਗਏ ਢਾਬਾ, ਕਦੀ ਇੱਦਾਂ ਦਾ ਇੰਸੀਡੈਂਟ ਨਹੀਂ ਹੋਇਆ।
ਭਾਜੀ ਤੁਸੀਂ ਕਿੰਨੇ
ਨਹੀਂ ਨਹੀਂ, ਤੁਸੀਂ ਆਪ ਦੱਸੋ, ਤੁਸੀਂ ਜ਼ਿੰਮੇਦਾਰ ਹੋ?
ਇੰਨੇ ਸਾਲਾਂ ਤੋਂ ਤੇ ਆ ਰਹੇ ਹੋ, ਗੁੱਡ ਫੇਥ ਤੇ ਆ ਰਹੇ ਹੋ ਨਾ?
ਹਾਂਜੀ ਹਾਂਜੀ,
ਗੁੱਡ ਫੇਥ ਤੇ ਆ ਰਹੇ ਹੋ ਨਾ, ਕਦੀ ਏਦਾਂ ਦਾ ਇੰਸੀਡੈਂਟ ਹੋਇਆ ਨਹੀਂ?
ਕਦੇ ਨਹੀਂ ਹੋਇਆ, ਪਰ ਅੱਜ ਕਿੱਦਾਂ ਹੋ ਗਿਆ?
ਕੋਈ ਤਾਂ ਭਾਜੀ ਆਪ ਆਰਾਮ।
ਉਹ ਵੀ ਪੂਰਾ ਚੂਹਾ ਇੰਨਾ ਵੱਡਾ, ਵੱਡਾ ਚੂਹਾ ਇੰਨਾ।
ਪੂਰਾ ਵੱਡਾ ਚੂਹਾ ਹੈ, ਪ- ਪਤਾ ਹੈ ਯਾਰ, ਮੁੰਡਾ ਪਲੇਟ ਜਾ ਕੇ ਲੈ ਕੇ ਗਿਆ।
ਭਾਜੀ ਨੇ ਦੇਖਿਆ ਹੈਗਾ, ਭਾਜੀ ਨੇ ਆਪ ਦੇਖਿਆ,
ਹਾਂਜੀ, ਕੀ ਉਹ ਵੀਡੀਓ ਬਣਾਈ ਹੈ?
ਸਭ ਕੁਝ ਹੈਗੀ, ਵੀਡੀਓ ਹੈਗੀ ਹੈ ਸਾਡੇ ਕੋਲ,
ਵੀਡੀਓ ਬਣਾਈ ਹੈ ਇਹਨਾਂ ਦੀ।
ਵੀਡੀਓ ਹੈਗੀ, ਫੋਟੋ ਹੈਗੀ ਹੈ।
ਕੀ ਹੈ, ਕਿੱਥੇ ਚੂਹਾ?
ਹੋਈ ਹੈ ਜਿਹਦੇ ਵਿੱਚ ਇੱਕ ਮਟਨ ਦੇ ਵਿੱਚ ਜਿਹੜਾ ਕਿ ਇੱਕ ਚੂਹਾ ਪਾਇਆ ਗਿਆ ਹੈ, ਵੀਡੀਓ ਵਾਇਰਲ ਹੋ ਰਹੀ ਹੈ। ਕੀ ਮਾਮਲਾ ਪੂਰਾ?
ਸਰ, ਇਹ ਕੱਲ੍ਹ ਰਾਤ ਦੀ ਵੀਡੀਓ ਹੈ, ਕੋਈ ਸ਼ਰਾਰਤੀ ਤੱਤਵ ਆਏ ਸੀ ਸਰ। ਇਹ ਐਕਚੁਅਲੀ ਘਟਨਾ ਕੀ ਹੈ, ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਇਹ ਕਸਟਮਰ ਆਏ ਸੀ। ਜੋ ਮੇਰੇ ਮੈਨੇਜਰ ਨੇ ਦੱਸਿਆ, ਬਾਅਦ 'ਚ ਜਿਹੜੀ ਪੁਸ਼ਟੀ ਹੋਈ, ਦੇਖਿਆ ਵੀ ਇਹ ਕਸਟਮਰ ਪਹਿਲਾਂ ਸਾਢੇ ਤਿੰਨ ਮਹੀਨੇ ਪਹਿਲਾਂ ਆਏ ਸੀ। ਵੇਟਰ ਨਾਲ ਉਹਨਾਂ ਦੀ ਥੋੜ੍ਹੀ ਜਿਹੀ ਗ੍ਰੇਵੀ ਪਿੱਛੇ ਬਹਿਸ ਹੋਈ ਅਤੇ ਥੋੜ੍ਹਾ ਜਿਹਾ ਲੜਾਈ ਝਗੜਾ ਵੀ, ਉਹਨਾਂ ਨੇ ਗਾਲਾਂ ਗੂਲਾਂ ਵੀ ਕੱਢੀਆਂ ਮੁੰਡੇ ਨੂੰ। ਅਤੇ ਉਸ ਤੋਂ ਬਾਅਦ ਸਰ ਲੈਸ ਦੇ ਚੱਕਰ 'ਚ ਬਾਹਰ ਮੈਨੇਜਰ ਨਾਲ ਗੱਲਬਾਤ ਹੋਈ ਅਤੇ ਉਹਨਾਂ ਨੇ ਕਿਸੇ ਮੋਹਤਬਰ ਬੰਦੇ ਦਾ ਫੋਨ ਵੀ ਕਰਾਇਆ ਅਤੇ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੂੰਗਾ। ਅਤੇ ਉਹਨਾਂ ਨੂੰ ਸੋ ਸਰ ਅੱਜ ਮੌਕੇ 'ਤੇ ਜੋ ਬਣਦੀ ਲੈਸ ਸੀ ਮੁੰਡੇ ਕੋਲ, ਜੋ ਅਥਾਰਟੀ ਸੀ, ਉਹਨੇ ਕਰਤੀ, ਬਟ ਉਹ ਸਰ ਸੈਟਿਸਫਾਈਡ ਨਹੀਂ ਸੀ। ਉਹਦੇ ਉਲਟਾ ਪੁਲਟਾ ਗਾ ਕੇ ਉਹਨੂੰ ਕਹਿ ਕੇ ਗਏ ਕਿ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸੂੰਗਾ, ਤੈਨੂੰ ਮੈਂ ਦੇਖ ਲੂੰਗਾ। ਅਤੇ ਫਿਰ ਸਰ ਕੱਲ੍ਹ ਆਏ ਸੀ ਸਰ, ਉਹ ਫੈਮਿਲੀ ਨਾਲ ਆਏ ਸੀ ਅਤੇ ਮਟਨ ਦਾ ਔਡਰ ਕੀਤਾ ਉਹਨਾਂ ਨੇ। ਮਟਨ 'ਚ ਬਾਅਦ 'ਚ ਉਹਨਾਂ ਨੇ ਮੁੰਡੇ ਨੂੰ ਬੁਲਾਇਆ, ਮੇਰਾ ਮੈਂ ਹੈ ਨਹੀਂ ਸੀ, ਮੈਂ ਦੂਸਰੀ ਦੁਕਾਨ ਸੀ ਅਤੇ ਕਜ਼ਨ ਸੀਗਾ ਮੇਰਾ, ਅਤੇ ਇਹਨੂੰ ਬੁਲਾਇਆ ਅਤੇ ਦਿਖਾਇਆ ਵੀ ਇਹ ਚੂਹਾ ਇਹ ਉਹ। ਅਤੇ ਮਤਲਬ ਕਜ਼ਨ ਬਹੁਤ ਹੈਰਾਨ ਹੋਇਆ ਵੀ ਅੱਜ ਤੱਕ ਇੰਨੀ ਚੁਰੰਜਾ ਸਾਲ ਹੋ ਗਏ ਸਰ ਸਾਡੇ ਢਾਬੇ ਨੂੰ, ਲਗਭਗ ਚੁਰੰਜਾ ਸਾਲ ਤੋਂ ਮੇਰੇ ਫਾਦਰ, ਸਾਡੇ ਦਾਦਾ ਜੀ, ਸਾਡੀ ਚੌਥੀ ਪੀੜ੍ਹੀ ਇਸ ਕੰਮ 'ਚ ਆ ਚੁੱਕੀ ਹੈ ਜਿਹੜੇ ਮਿਹਨਤ ਕਰ ਰਹੇ ਹਾਂ। ਔਰ ਸਰ ਲੋਕਾਂ ਦਾ ਇੰਨਾ ਪਿਆਰ, ਪਿਆਰ ਸਦਕੇ ਅਸੀਂ ਛੋਟੇ ਜਿਹੇ ਢਾਬੇ ਨੂੰ ਬਹੁਤ ਵੱਡਾ ਕੀਤਾ। ਇਹੀ ਪਿਆਰ ਸੀ। ਪਿਆਰ ਕਾਹਦੇ ਲਈ ਸੀ ਕਿ ਲੋਕਾਂ ਨੂੰ ਵਧੀਆ ਖਾਣਾ, ਸਫਾਈ ਦਾ ਧਿਆਨ ਰੱਖ ਕੇ ਔਰ ਅੱਛੀ ਸਰਵਿਸ ਪ੍ਰੋਵਾਈਡ ਕਰਦਾ ਤੇ ਲੋਕੀ ਤਾਂ ਹੀ ਰਿਪੀਟ ਤੇ ਰਿਪੀਟ ਵਾਰ-ਵਾਰ ਆਉਣ। ਤੇ ਔਰ ਸਰ, ਇਸੇ ਪਿਆਰ ਕਰਕੇ ਅਸੀਂ ਲੁਧਿਆਣੇ 'ਚ ਹੀ ਚਾਰ ਆਊਟਲੈਟ ਹੋਰ ਵੱਖ-ਵੱਖ ਥਾਵਾਂ ਤੇ ਖੋਲ੍ਹੇ ਆ। ਉਹ ਇਹ ਪਿਆਰ ਹੀ ਹੈ ਲੋਕਾਂ ਦਾ ਸਰ, ਲੋਕਾਂ ਦਾ ਵਿਸ਼ਵਾਸ ਹੀ ਜਿੱਤਿਆ। ਤੇ ਅੱਜ ਉਹਨਾਂ ਨੇ ਕੱਲ੍ਹ ਐਸੀ ਨੀਚ ਹਰਕਤ ਕਰਕੇ, ਸਾਡਾ ਨਾਮ ਡੁਬੋਣ ਕਰਕੇ, ਨਾਮ ਖਰਾਬ ਕਰਨ ਕਰਕੇ, ਸਾਡਾ ਫੇਮ ਖਰਾਬ ਕਰਨ ਕਰਕੇ ਉਹਨਾਂ ਨੇ ਇਹ ਹਰਕਤ ਕੀਤੀ ਹੈ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਉਹਨਾਂ ਉੱਤੇ? ਕੌਣ ਸੀਗੇ ਬੰਦੇ, ਕਿੱਥੇ ਦੇ ਸੀਗੇ? ਪਹਿਲਾਂ ਜਿਹੜੇ ਦੱਸਿਆ ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਵੀ ਆ ਕੇ ਤੁਹਾਡੇ ਨਾਲ ਉਲਝ ਕੇ ਗਏ ਨੇ, ਕੀ ਪਤਾ ਲੱਗਿਆ ਕੌਣ ਬੰਦੇ ਨੇ?
ਹਾਂਜੀ ਸਰ, ਪਤਾ ਨਹੀਂ ਲੱਗਿਆ ਮੈਨੂੰ, ਸਾਨੂੰ ਜਾਣ ਤੋਂ ਬਾਅਦ ਮੁੰਡੇ ਨੇ ਦੱਸਿਆ ਥੱਲੇ, ਕਿਉਂਕਿ ਇਹ ਸਰ ਫਸਟ ਹਾਲ ਹੈ, ਫੈਮਿਲੀ ਹਾਲ ਹੈ, ਇਹ ਪਹਿਲੀ ਮੰਜ਼ਿਲ ਤੇ ਆ। ਜਦੋਂ ਵਾਪਸ ਗਏ ਉਦੋਂ ਸਾਨੂੰ ਮੈਨੇਜਰ ਨੇ ਦੱਸਿਆ ਵੀ ਇਹ ਉਹੀ ਬੰਦੇ ਆ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਜਿਹੜੇ ਆਏ ਸੀ।
ਸਰ, ਉਹਨਾਂ ਤੇ ਕੋਈ ਕੰਪਲੇਨ ਕਰੋਗੇ?
ਸਰ, ਦੇਖਦੇ ਹਾਂ, ਲਾਇਰ ਨਾਲ ਅਸੀਂ ਗੱਲ ਕਰ ਰਹੇ ਹਾਂ, ਜੋ ਬਣਦੀ ਕਾਰਵਾਈ। ਦੇਖੋ ਸਰ, ਇਸ ਟਾਈਮ ਸਰ ਨਾਮ ਦਾ ਇਸ਼ੂ ਹੈ। ਸਾਡਾ ਇੰਨਾ ਨਾਮ ਬਜ਼ੁਰਗਾਂ ਦੀ ਮਿਹਨਤ, ਲੋਕਾਂ ਦੇ ਪਿਆਰ ਨਾਲ ਬਣਿਆ। ਇਹ ਇਕੱਲੀ ਇੱਕ ਚੀਜ਼ ਨਾਲ ਨਹੀਂ ਬਣਿਆ, ਕੋਈ ਇੱਕ ਮੀਟ ਦੀ ਆਈਟਮ ਨਾਲ ਨਹੀਂ ਬਣਿਆ, ਲੋਕਾਂ ਦਾ ਪਿਆਰ ਹੈ ਇੱਥੇ। ਅਸੀਂ ਪਿਆਰ ਨੂੰ ਇਹਦਾ ਖਤਮ ਨਹੀਂ ਹੋਣ ਦੇਵਾਂਗੇ।
ਸਰ, ਲੱਗਦਾ ਮੌਕੇ ਤੇ ਤੁਹਾਡੇ ਜਿਹੜੇ ਇੱਥੇ ਸੀਸੀਟੀਵੀ ਕੈਮਰੇ ਸੀਗੇ ਜਾਂ ਉਹਨਾਂ ਵਿੱਚ ਕੋਈ ਇਸ ਤਰ੍ਹਾਂ ਦੀ ਫੁਟੇਜ ਆਈ ਆ ਜਾਂ ਉਹਨਾਂ ਨੇ ਕੋਈ ਐਸਾ?
ਸਰ, ਮੈਂ ਤੁਹਾਨੂੰ ਦੱਸਦਾ ਸਰ, ਸਾਡੇ ਨਾ ਕੰਸਟਰਕਸ਼ਨ ਚੱਲਦੀ ਪਈ ਥਰਡ ਹਾਲ, ਤੁਸੀਂ ਸਾਰੇ ਜਾ ਕੇ ਉਹਨੂੰ ਵੀਡੀਓਗ੍ਰਾਫੀ ਵੀ ਕਰ ਸਕਦੇ ਹੋ, ਦੇਖ ਵੀ ਸਕਦੇ ਹੋ ਕਿ ਉੱਥੇ ਕੰਸਟਰਕਸ਼ਨ ਕਰਕੇ ਉਹ ਡੀ ਵੀ ਆਰ ਕੈਮਰੇ ਸਭ ਕੁਝ ਲੱਗਿਆ, ਉਹਦੀ ਵਾਇਰ ਕੱਟੀ ਹੋਈ ਆ ਔਰ ਸੈਚਰਡੇ ਸੰਡੇ ਕਰਕੇ ਉਹ ਬੰਦਾ ਆ ਨਹੀਂ ਪਾਇਆ। ਤੁਹਾਨੂੰ ਵੀ ਪਤਾ ਸੰਡੇ ਨੂੰ ਸਾਰੀ ਮਾਰਕੀਟ ਬੰਦ ਹੁੰਦੀ ਹੈ, ਕੋਈ ਆਉਂਦਾ ਨਹੀਂ ਉਸ ਤੋਂ।
ਇੱਕ ਤੁਸੀਂ ਗੱਲ ਕੀਤੀ ਸੀ, ਉਹਨਾਂ ਦਾ ਟੇਬਲ ਕਿਤੇ ਸਾਈਡ ਤੇ ਲੱਗਾ ਹੋਇਆ ਸੀਗਾ, ਕਿਤੇ ਨਾ ਕਿਤੇ ਬਚਦੇ ਨਜ਼ਰ ਆਏ ਕੈਮਰਿਆਂ ਤੋਂ ਵੀ।
ਹਾਂਜੀ ਸਰ, ਉਹ ਲਾਸਟ ਟੇਬਲ ਤੇ ਬੈਠੇ ਸੀ, ਉੱਥੇ ਕੈਮਰੇ ਦਾ ਫੋਕਸ ਵੀ ਨਹੀਂ ਆ ਰਿਹਾ ਸੀ, ਮਤਲਬ ਹੈ ਵੀ ਨਹੀਂ।
ਲੱਗਦਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਸਰ, ਬਿਲਕੁਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ।
ਕੋਈ ਐਕਸ਼ਨ ਲਿੱਤਾ ਜਾਊਗਾ ਜਾਂ ਅਗਰ?
ਸਰ, ਦੇਖਦੇ ਹਾਂ ਮੌਕੇ ਤੇ।